Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਤਰਾਸ਼ਟਰੀ ਮਾਂ ਬੋਲੀ ਦਿਹਾੜੇ ਤੇ ਜਗਤ ਪੰਜਾਬੀ ਸਭਾ ਕੈਨੇਡਾ ਦੀ ਪੰਜਾਬ ਇਕਾਈ ਵੱਲੋਂ ਇੱਕ ਵਿਸ਼ੇਸ਼ ਸਨਮਾਨ ਸਮਾਰੋਹ ਦਾ ਆਯੋਜਨ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਪ੍ਰਿੰਸੀਪਲ ਸਤੀਸ਼ ਗੁਪਤਾ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਬਤੌਰ ਮੁੱਖ ਮਹਿਮਾਨ ਵਜੋਂ ਜ਼ਿਲ੍ਹਾ ਗਾਈਡੈਂਸ ਕੌਂਸਲਰ ਪਰਮਿੰਦਰ ਸਿੰਘ ਸੈਣੀ ਮੌਜੂਦ ਰਹੇ। ਇਸ ਮੌਕੇ ਤੇ ਸਾਹਿਤਕਾਰਾਂ, ਲੇਖਕਾਂ ਅਤੇ ਕਵੀਆਂ ਦੇ ਨਾਲ-ਨਾਲ ਵੱਖ-ਵੱਖ ਪੰਜਾਬੀ ਅਖਬਾਰਾਂ ਵਿੱਚ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਲਈ ਯਤਨ ਕਰ ਰਹੀਆਂ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਜਗਤ ਪੰਜਾਬੀ ਸਭਾ ਕੈਨੇਡਾ ਦੇ ਸੂਬਾ ਪ੍ਰਧਾਨ ਮੁਕੇਸ਼ ਵਰਮਾ, ਜਨਰਲ ਸਕੱਤਰ ਭਵਨ ਭਾਰਦਵਾਜ, ਪ੍ਰਿੰਸੀਪਲ ਸਤੀਸ਼ ਗੁਪਤਾ ਵੱਲੋਂ ਮੁੱਖ ਮਹਿਮਾਨ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਜਗਤ ਪੰਜਾਬੀ ਸਭਾ ਦੇ ਪ੍ਰਧਾਨ ਮੁਕੇਸ਼ ਵਰਮਾ ਨੇ ਕਿਹਾ ਕਿ ਸਾਨੂੰ ਸਾਰੀਆਂ ਭਾਸ਼ਾਵਾਂ ਨੂੰ ਸਿੱਖਣਾ ਭਾਵੇਂ ਸਮੇਂ ਦੀ ਲੋੜ ਹੈ, ਪਰ ਆਪਣੀ ਮਾਂ ਬੋਲੀ ਪੰਜਾਬੀ ਨੂੰ ਨਜ਼ਰਅੰਦਾਜ਼ ਕਰਨਾ ਆਪਣੀ ਮਿੱਟੀ ਅਤੇ ਮਾਂ ਬੋਲੀ ਨਾਲ ਗੱਦਾਰੀ ਹੈ। ਇਸ ਲਈ ਹਰੇਕ ਪੰਜਾਬੀ ਦਾ ਫਰਜ਼ ਹੈ ਕਿ ਉਹ ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰੇ ਅਤੇ ਹਮੇਸ਼ਾ ਹੀ ਇਸ ਦੇ ਪ੍ਰਸਾਰ ਲਈ ਯਤਨ ਕਰਦਾ ਰਹੇ। ਅੱਜ ਵੀ ਕੁਝ ਲੋਕ ਇਹ ਸਮਝਦੇ ਹਨ ਕਿ ਅਗਲੇ ਪੰਜਾਹ ਸਾਲਾਂ 'ਚ ਮਾਂ ਬੋਲੀ ਦਾ ਹੋਂਦ ਨੂੰ ਖਤਰਾ ਹੈ, ਪਰ ਸਾਡੇ ਮਾਂ ਬੋਲੀ ਪ੍ਰੇਮਿਆਂ ਵੱਲੋਂ ਕੀਤੇ ਜਾ ਰਹੇ ਯਤਨ ਉਹਨਾਂ ਦੀ ਸੋਚ ਨੂੰ ਬਦਲਣ ਵਿੱਚ ਕਾਮਯਾਬ ਹੋਣਗੇ। ਉਹਨਾਂ ਕਿਹਾ ਕਿ ਮੀਡੀਆ ਹੀ ਇੱਕ ਇਹੋ ਜਿਹਾ ਸਾਧਨ ਹੈ ਜਿਸ ਨਾਲ ਅਸੀਂ ਆਪਣੇ ਮਾਂ ਬੋਲੀ ਪੰਜਾਬੀ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਜਿੰਦਾ ਰੱਖ ਸਕਦੇ ਹਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਤੇ ਮੇਰੇ ਮਨ ਦੀ ਇੱਛਾ ਸੀ ਕਿ ਆਪਾਂ ਇੱਕੀ ਫਰਵਰੀ ਨੂੰ, ਯਾਨੀ ਕਿ ਅੱਜ ਦੇ ਦਿਨ, ਜਦੋਂ ਅੰਤਰਰਾਸ਼ਟਰੀ ਮਾਂ ਬੋਲੀ ਦਿਹਾੜਾ, ਉਦੋਂ ਆਪਾਂ ਇਹ ਸਾਰੇ ਜਿਹੜੇ ਸਾਡੇ ਅਹ, ਸਾਡੇ ਕੋਲ ਛੋਟੇ ਨੇ, ਆਪਾਂ ਇਹਨਾਂ ਨੂੰ ਸਨਮਾਨਿਤ ਕਰੀਏ, ਆਪਾਂ ਇਹਨਾਂ ਨੂੰ ਬੁਲਾ ਕੇ ਇਹਨਾਂ ਦਾ ਮਾਨ ਸਨਮਾਨ ਕਰੀਏ, ਕਿਉਂਕਿ ਮਾਂ ਬੋਲੀ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਵਿੱਚ ਪੰਜਾਬੀ ਅਖਬਾਰਾਂ, ਪੰਜਾਬੀ ਚੈਨਲਾਂ ਔਰ ਸਾਡੇ ਕਵੀਆਂ ਦਾ ਬਹੁਤ ਵੱਡਾ ਰੋਲ ਹੈ।
ਆਹ
ਸਾਡੇ ਜਿਹੜੇ ਲੇਖਕ ਨੇ, ਇਹਨਾਂ ਦਾ ਬਹੁਤ ਵੱਡਾ ਰੋਲ ਹੈ। ਇਹਨਾਂ ਦੀ ਬਦੌਲਤ ਹੀ ਅੱਜ ਅਸੀਂ ਮਾਂ ਬੋਲੀ ਪੰਜਾਬੀ ਨੂੰ ਜ਼ਿੰਦਾ ਰੱਖ ਸਕਦੇ ਹਾਂ। ਤੇ ਮੈਨੂੰ ਲੱਗਦਾ ਕਿ ਜਿਹੜੇ ਲੋਕ ਇਹ ਸੋਚ ਸਕਦੇ ਸੀ ਕਿ ਆਉਣ ਵਾਲੇ ਪੰਜਾਹ ਸਾਲਾਂ ਦੇ ਵਿੱਚ ਪੰਜਾਬੀ ਦਾ ਅਸਤਿਤਵ ਖਤਮ ਹੋਣ ਜਾ ਰਿਹਾ, ਇਹਦੀ ਹੋਂਦ ਖਤਮ ਹੋਣ ਜਾ ਰਹੀ ਹੈ, ਪਰ ਜਦ ਤੱਕ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਅਹ, ਸਾਡੇ ਅਹ, ਜਿਹੜੇ ਸਾਹਿਤਕਾਰ ਨੇ, ਸਾਡੇ ਕਵੀ ਨੇ, ਸਾਡੇ ਲੇਖਕ ਨੇ, ਸਾਡੇ ਪੱਤਰਕਾਰ ਨੇ, ਪੰਜਾਬੀ, ਖਾਸ ਤੌਰ ਤੇ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਨੇ, ਜਿਹੜੇ ਕਿ ਦੇਸ਼ਾਂ ਵਿਦੇਸ਼ਾਂ 'ਚ ਜਿਨ੍ਹਾਂ ਦੇ ਚੈਨਲ ਚੱਲਦੇ ਨੇ, ਜਿਨ੍ਹਾਂ ਦੇ ਆਡੀਓਜ਼ ਔਰ ਵੀਡੀਓਜ਼ ਜਿਹੜੀਆਂ ਪ੍ਰਮੋਟ ਕਰ ਰਹੀਆਂ ਨੇ ਪੰਜਾਬੀ ਨੂੰ, ਉਹਨਾਂ ਦੇ ਸਦਕੇ ਅਸੀਂ ਸਮਝ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਕਹਿੰਦੇ ਪੰਜਾਹ ਸਾਲਾਂ ਦੇ, ਮੈਨੂੰ ਲੱਗਦਾ ਕਿ ਇਹ ਹਜ਼ਾਰਾਂ ਸਾਲ ਵੀ ਪੰਜਾਬੀ ਮਰ ਨਹੀਂ ਸਕਦੀ, ਜਾਂ ਆਪਾਂ ਇਸੇ ਤਰ੍ਹਾਂ ਹੀ ਪੰਜਾਬੀ ਦੇ ਉੱਤੇ ਕੰਮ ਕਰਦੇ ਰਹੀਏ।
ਜੇ ਅਸੀਂ ਸ਼ਿਵ ਵਰਗੇ ਬੰਦੇ ਨਹੀਂ ਪੈਦਾ ਕਰ ਸਕਦੇ, ਜੇ ਕਵਿਤਾਵਾਂ ਦੀ ਅੱਜ ਕਿਤਾਬ ਬੁੱਕ ਲਿਖੀ ਆ, ਜੇ ਅਸੀਂ ਉਹਨੂੰ ਪੜ੍ਹਿਆ ਹੀ ਨਾ, ਉਹਨੂੰ ਖਰੀਦਿਆ ਨਾ, ਤਾਂ ਦੂਸਰੀ ਵਾਰੀ ਦਿਲ ਟੁੱਟ ਜਾਣਾ, ਕਿਉਂਕਿ ਜਿਹਨੇ ਕਿਤਾਬ ਪ੍ਰਿੰਟ ਕਰਵਾਈ ਆ ਉਹਦਾ ਖਰਚਾ ਹੀ ਇੰਨਾ ਆ ਜਾਣਾ ਕਿ ਉਹਨੇ ਦੂਸਰੀ ਵਾਰੀ ਉਹ ਕਿਤਾਬ ਨੂੰ ਛਾਪਣ ਦਾ ਉਹਦਾ ਹੌਸਲਾ ਨਹੀਂ ਪੈਣਾ।
ਜਦੋਂ ਉਹਦਾ ਹੌਸਲਾ ਹੀ ਨਾ ਪਿਆ, ਠੀਕ ਆ, ਉਹਦੇ ਅੰਦਰ ਦੀ ਅੰਦਰ ਰਹਿ ਜਾਣੀ ਆ। ਸ਼ਿਵ ਕੁਮਾਰ ਨੂੰ ਵੀ ਅਸੀਂ ਉਦੋਂ ਜਾਣਿਆ ਜਦੋਂ ਜਾ ਚੁੱਕਾ ਸੀ, ਜੀਂਦਿਆਂ ਅਸੀਂ ਉਹਦੀ ਕਦਰ ਨਹੀਂ ਪਾਈ, ਠੀਕ ਆ। ਜੇ ਗੁਰੂ ਨਾਨਕ ਦੇਵ ਜੀ ਲਿਖ ਕੇ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਇਹ ਪੰਜਾਬੀ ਬੋਲੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਵੀ ਸੀ। ਜੇ ਪਾਂਧੇ ਨੇ ਉਹਨਾਂ ਨੇ ਊੜੇ ਤੋਂ ਸ਼ੁਰੂ ਕੀਤੀ, ਉਸ ਵੇਲੇ ਦਾ ਪਾਂਧਾ ਉਹਨਾਂ ਨੂੰ ਸ਼ਬਦ ਤੇ ਇਹੋ ਹੀ ਪੜ੍ਹਾਇਆ ਨਾ ਕਿ ਇਹ ਸ਼ਬਦ ਜਿਹੜਾ ਪਾਂਧੇ ਨੇ ਕਿਹਾ ਇਹ ਊੜਾ। ਪੰਜਾਬੀ ਦੇ ਵਿੱਚ ਬੱਚੇ ਜਿਹੜੇ ਉਹ ਥੱਲੇ ਨੇ, ਉਹ ਕਹਿੰਦੇ ਸਾਨੂੰ ਮੈਥ ਆਉਂਦਾ, ਸਾਨੂੰ ਅੰਗਰੇਜ਼ੀ ਆਉਂਦੀ ਆ। ਜਿਹਨੂੰ ਪੰਜਾਬੀ ਨਹੀਂ ਆਉਂਦੀ ਉਹਨੂੰ ਮੈਥ ਅੰਗਰੇਜ਼ੀ ਕਿਵੇਂ ਆ ਗਿਆ? ਨਹੀਂ ਆਉਂਦਾ ਉਹਨੂੰ, ਝੂਠ ਬੋਲਦੇ ਆ। ਹੋ ਸਕਦਾ ਮੈਥ ਵਾਲਾ ਜਾਂ ਕੋਈ ਹੋਰ ਕਿਵੇਂ ਉਹਦਾ ਰਿਜ਼ਲਟ ਤਿਆਰ ਕੀਤਾ ਮੈਨੂੰ ਨਹੀਂ ਪਤਾ। ਜਿਹਨੂੰ ਪੰਜਾਬੀ ਨਹੀਂ ਆਉਂਦੀ ਉਹਨੂੰ ਹੋਰ ਭਾਸ਼ਾ ਕਿੱਥੋਂ ਆ ਜਾਊ? ਜਿਹੜੇ ਹੁਣ ਭਾਰਤ ਤੋਂ ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤ ਚ ਆਏ ਨੇ, ਉਹਨਾਂ ਦੀ ਕਾਉਂਸਲਿੰਗ ਮੈਂ ਕਰ ਰਿਹਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਉਹਨਾਂ ਦੀ ਭਾਸ਼ਾ ਕਿਵੇਂ ਸਮਝ ਲਈ? ਕਹਿੰਦੇ ਭਾਸ਼ਾ ਨਹੀਂ ਉਹਨਾਂ ਦੀ ਕੋਈ ਵੀ ਸਮਝ ਆਉਂਦੀ ਸਾਨੂੰ, ਬਾਡੀ ਲੈਂਗੁਏਜ ਨੂੰ ਸਮਝਦੇ ਹਾਂ, ਬਾਡੀ ਲੈਂਗੁਏਜ ਨੂੰ ਸਮਝਦੇ ਹਾਂ, ਠੀਕ ਆ। ਉਹ ਤੇ ਬੋਲਣ ਹੀ ਨਹੀਂ ਦਿੰਦੇ, ਠੀਕ ਆ। ਪੰਜਾਬੀ ਜਿਹੜੇ ਗਏ ਨੇ ਪੰਜਾਹ ਤੋਂ ਪਚਵੰਜਾ ਲੱਖ, ਕਿਸੇ ਨੇ ਚਾਲੀ ਲੱਖ ਲਾਇਆ, ਠੀਕ ਆ, ਨਾਲੇ ਤਾਂ ਕੁੱਟ ਖਾ ਕੇ ਆਏ, ਠੀਕ ਆ। ਸਾਡੀ ਜਨਰੇਸ਼ਨ ਨੂੰ ਸਭ ਤੋਂ ਜ਼ਿਆਦਾ ਸਾਡੀ ਜਨਰੇਸ਼ਨ ਜਿਹੜੀ ਸੀ ਕਹਿੰਦੀ ਵਿਦੇਸ਼ ਚਲ ਜਾਣਾ, ਥੋੜ੍ਹਾ ਜਿਹਾ ਮੋੜ ਨਹੀਂ ਪਿਆ, ਠੀਕ ਆ। ਜੇ ਅਸੀਂ ਇਸ ਧਰਤੀ ਨਾਲ ਜੁੜ ਜਾਂਗੇ, ਉੱਥੇ ਜਾ ਕੇ ਉਹਨਾਂ ਨਾ ਉਹ ਸਾਡੇ ਰਹੇ ਨਾ ਉਹਨਾਂ ਦੇ ਬਣਨੇ ਨੇ, ਉਹਨਾਂ ਨੇ ਅਡਾਪਟ ਨਹੀਂ ਕਰਨਾ, ਸਾਡੇ ਕੋਲੋਂ ਚਲੇ ਗਏ ਨੇ, ਸਾਡੇ ਹੋਣੇ ਨਹੀਂ। ਇੱਕ ਮੈਂ ਪੜ੍ਹ ਰਿਹਾ ਸੀ ਸਵੇਰੇ ਜਾਗਰਣ 'ਚ ਖਬਰ ਕਿ ਸੱਤ ਸਾਲ ਤੋਂ ਪੇਰੈਂਟਸ ਤਰਸ ਰਹੇ ਨੇ, ਤਿੰਨਾਂ ਭੈਣਾਂ ਦਾ ਭਰਾ, ਉਹ ਕਿੱਥੇ ਕਿਹੜੇ ਜੰਗਲਾਂ 'ਚ ਰੁਲ ਗਿਆ, ਡੈੱਡ ਬਾਡੀ ਨਹੀਂ ਆਉਣੀ, ਮਿਲਣਾ ਹੀ ਕੁਛ ਨਹੀਂ। ਜੰਮੇ ਅਸੀਂ ਇਸ ਕਰਕੇ ਥੋੜ੍ਹੀ ਆ ਪੰਜਾਬੀ ਵੀ ਉਹ ਕਿਸੇ ਦੀ ਧਰਤੀ ਤੇ ਜਾ ਕੇ ਤੇ ਉੱਥੋਂ ਖਤਮ ਹੀ ਹੋ ਜਾਣ, ਉਹਨਾਂ ਦਾ ਵਜੂਦ ਵੀ ਨਾ ਇੱਥੇ ਆਏ। ਤੇ ਜੇ ਅਸੀਂ ਆਪਣੀ ਭਾਸ਼ਾ ਨਾਲ ਜੁੜੇ ਹਾਂ ਤੇ ਇਸ ਭਾਸ਼ਾ ਦੀ ਪ੍ਰਮੋਸ਼ਨ ਲਈ ਜ਼ਰੂਰੀ ਆ ਵੀ ਅਸੀਂ ਪੜ੍ਹ ਵੀ ਚੰਗੇ ਤਰ੍ਹਾਂ ਜਾਈਏ। ਦੋਨੇ ਪ੍ਰਿੰਸੀਪਲ ਸਾਹਿਬ ਬੈਠੇ ਨੇ, ਮੁਕੇਸ਼ ਜੀ ਨੇ ਮੇਰੀ ਤਾਂ ਰਿਟਾਇਰਮੈਂਟ ਆ ਜਾਣੀ, ਪਵਨ ਜੀ ਬੈਠੇ ਨੇ, ਠੀਕ ਹੈ। ਮੈਂ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਕਿ ਜਿਹੜੀ ਵੀ ਗੱਲ ਸਮਝਾਉਣੀ ਆ ਬੱਚੇ ਨੂੰ, ਠੀਕ ਹੈ ਨਾ, ਉਹ ਇਸ ਤਰ੍ਹਾਂ ਦੀ ਸਮਝਾਈ ਜਾਵੇ ਵੀ ਬੱਚੇ ਦੇ ਅੰਦਰ ਵੜ ਜੇ, ਠੀਕ ਹੈ। ਉਹ ਬੱਚਾ ਕਹੇ ਵੀ ਨਹੀਂ, ਇਹ ਟੀਚਰ ਨੇ ਸਮਝਾਇਆ ਮੈਨੂੰ, ਮੇਰੇ ਅੰਦਰ ਹੀ, ਉਹਨੂੰ ਜਾ ਕੇ ਘਰ ਦੇਖਣ ਦੀ ਲੋੜ ਹੀ ਨਾ ਪਏ, ਉਹ ਕਹੇ ਮੈਂ ਸਾਰਾ ਕੁਝ ਪੜ੍ਹ ਲਿਆ।